ਪੰਜਾਬ ਦੇ ਵਿੱਚ ਬੀਤੇ ਦਿਨੀ ਬਾਰਿਸ਼ ਹੁੰਦੀ ਰਹੀ ਹੈ, ਹਾਲਾਂਕਿ ਅ, ਤਿੰਨ ਚਾਰ ਦਿਨ ਤੋਂ ਕਾਫੀ ਡਰਾਈ ਵੈਦਰ ਚੱਲ ਰਿਹਾ ਹੈ, ਅ, ਧੁੱਪ ਵੀ ਕਾਫੀ ਆ ਰਹੀ ਹੈ, ਤਾਪਮਾਨ ਵੀ ਕਾਫੀ ਵਧਿਆ ਹੈ। ਸੋ ਮੌਜੂਦਾ ਹਾਲਾਤ ਕੀ ਨੇ ਤੇ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਵੈਦਰ ਰਹਿਣ ਦੀ ਉਮੀਦ?
ਅ, ਜੀ, ਪਿਛਲੇ ਦੋ ਤਿੰਨ ਦਿਨ ਤੋਂ ਕਲੀਅਰ ਸਕਾਈ ਕੰਡੀਸ਼ਨਸ ਆਬਜ਼ਰਵ ਕਰ ਰਹੇ ਹਾਂ। ਉਹਦੇ ਕਰਕੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਅ, ਵਾਧਾ ਆਬਜ਼ਰਵ ਕੀਤਾ ਗਿਆ। ਅੱਜ ਦਾ ਡੇ ਟਾਈਮ ਟੈਂਪਰੇਚਰ ਤੇਤੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਛੱਬੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਅ, ਆਉਣ ਵਾਲੇ ਤਿੰਨ ਚਾਰ ਦਿਨ ਫਿਲਹਾਲ ਜ਼ਿਆਦਾ ਰੇਨਫਾਲ ਐਕਟੀਵਿਟੀ ਦੀ ਪ੍ਰੈਡਿਕਸ਼ਨ ਨਹੀਂ ਹੈ। ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਚੌਦਾਂ ਤਰੀਕ ਨੂੰ ਕੁਝ ਸੈਂਟਰਲ ਡਿਸਟ੍ਰਿਕਟਸ ਜਿਵੇਂ ਅ, ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਇਹਨਾਂ ਦੇ ਵਿੱਚ ਵੀ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ, ਪਰ ਬਾਕੀ ਹਿੱਸਿਆਂ ਦੇ ਵਿੱਚ ਆਉਣ ਵਾਲੇ ਤਿੰਨ ਚਾਰ ਦਿਨ ਮੌਸਮ ਖੁਸ਼ਕ ਰਹਿਣ ਦਾ ਅਨੁਮਾਨ ਹੈ।
ਕੋਈ ਅਲਰਟ ਤਾਂ ਨਹੀਂ ਮੈਮ ਕਿਸੇ ਤਰ੍ਹਾਂ ਦਾ ਬਾਰਿਸ਼ ਨੂੰ ਲੈ ਕੇ?
ਅ, ਜੀ, ਆਉਣ ਵਾਲੇ ਤਿੰਨ ਚਾਰ ਦਿਨਾਂ ਵਾਸਤੇ ਕਿਸੇ ਵੀ ਡਿਸਟ੍ਰਿਕਟ ਵਾਸਤੇ ਆਈਐਮਡੀ ਵੱਲੋਂ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ।
ਮੈਮ, ਜਿਸ ਤਰ੍ਹਾਂ ਤਾਪਮਾਨ ਤੁਸੀਂ ਦੱਸ ਰਹੇ ਹੋ ਕਿ ਨਾਰਮਲ ਤੋਂ ਥੋੜਾ ਵਧਿਆ, ਸੋ ਲੱਗ ਰਿਹਾ ਵੀ ਜਿਸ ਤਰ੍ਹਾਂ ਅ, ਬਾਰਿਸ਼ਾਂ ਘਟੀਆਂ ਨੇ, ਹੁਣ ਨਾਰਮਲ ਹੋ ਰਿਹਾ ਵੈਦਰ, ਇਸ ਕਰਕੇ ਤਾਪਮਾਨ ਦੇ ਵਿੱਚ ਵੀ ਕੁਝ ਵਾਧਾ ਹੋ ਰਿਹਾ?
ਅ, ਬਿਲਕੁਲ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਸੀ ਕਿ ਡੇ ਟਾਈਮ ਟੈਂਪਰੇਚਰ ਦੇ ਵਿੱਚ ਕਾਫੀ ਗਿਰਾਵਟ ਆਈ ਸੀ ਔਰ ਕਾਫੀ ਜਿਹੜੇ lowest day time temperature observe ਕੀਤੇ ਗਏ ਸੀ, ਪਰ ਹੁਣ ਡੇ ਟਾਈਮ ਟੈਂਪਰੇਚਰ ਨੀਅਰ ਨਾਰਮਲ ਹੋ ਗਿਆ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਰਿਕਾਰਡ ਕੀਤਾ ਗਿਆ।
ਮੈਮ, ਲੱਗਦਾ ਇਸ ਵਾਰ ਕਿਸਾਨਾਂ ਨੂੰ ਵੀ ਕੁਝ ਮਦਦ ਮਿਲੇਗੀ, ਅ, ਕਿਉਂਕਿ ਪਾਣੀ ਜਿੱਥੇ ਭਰਿਆ ਹੋਇਆ ਸੀ ਜ਼ਿਆਦਾ ਜਾਂ ਜਿੱਥੇ ਦਿੱਕਤ ਆ ਰਹੀ ਸੀਗੀ, ਥੋੜਾ ਜਿਹਾ ਡਰਾਈ ਵੈਦਰ ਨਾਲ ਉਹਨਾਂ ਨੂੰ ਵੀ ਕੁਝ ਫਾਇਦਾ ਹੋਏਗਾ ਇਸ ਚੀਜ਼ ਦਾ?
ਬਿਲਕੁਲ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ ਵੀ ਕਾਫੀ ਹੋਈ ਹੈ ਔਰ ਪਾਣੀ ਦੀ ਕਾਫੀ ਪ੍ਰੋਬਲਮ ਆਈ ਹੈ, ਪਰ ਹੁਣ ਜਿਹੜਾ ਵੈਦਰ ਕੰਡੀਸ਼ਨਸ ਫਿਲਹਾਲ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ, ਸੋ ਜ਼ਰੂਰ ਇਹਦੇ ਨਾਲ ਥੋੜੀ ਜੀ ਸਾਰਿਆਂ ਨੂੰ ਰਾਹਤ ਮਿਲਣ ਦੀ ਉਮੀਦ ਹੈ।
ਮੈਮ, ਇਸ ਵਾਰ ਅ, ਹਾਲਾਂਕਿ ਸਤਾਰਾਂ ਅਠਾਰਾਂ ਸਤੰਬਰ ਤੱਕ ਪੰਜਾਬ 'ਚ ਮੌਨਸੂਨ ਐਕਟਿਵ ਰਹਿੰਦਾ ਹੈ, ਸੋ ਹਾਲੇ ਵੀ ਕੁਝ ਦਿਨ ਐਕਟਿਵ ਰਹਿਣ ਦੀ ਉਮੀਦ ਹੈਗੀ ਹੈ ਤੇ ਅ, ਕਦੋਂ ਤੱਕ ਲੱਗਦਾ ਕਿ ਮੌਨਸੂਨ ਦੀ ਵਾਪਸੀ ਹੋ ਸਕਦੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੈਡਿਕਸ਼ਨ ਆਈ ਹੈ ਪ੍ਰੀ ਜਿਹੜੀ ਹੈ ਉਹਦੇ ਬਾਰੇ?
ਅ, ਜੀ, ਹਰ ਸਾਲ ਮੌਨਸੂਨ ਦੀ ਪ੍ਰੈਡਿਕਸ਼ਨ ਜਿਹੜੀ ਆਈਐਮਡੀ ਵੱਲੋਂ ਕੀਤੀ ਜਾਂਦੀ ਹੈ, ਸਿਨੋਪਟਿਕ ਸਿਚੁਏਸ਼ਨਸ ਦੇ ਬੇਸ ਤੇ ਹੀ ਜਿਹੜੀ ਮੌਨਸੂਨ ਦੀ ਵਿਦਡਰਾਅਲ ਡਿਕਲੇਅਰ ਕੀਤੀ ਜਾਂਦੀ ਹੈ, ਪਰ ਫਿਲਹਾਲ ਹਲੇ ਕੁਝ ਦਿਨ ਲੱਗਦਾ ਕਿ ਮੌਨਸੂਨ ਸਿਸਟਮ ਐਕਟਿਵ ਰਹੇਗਾ। ਔਰ ਜੇ ਅਸੀਂ ਬਾਰਿਸ਼ ਵੀ ਦੇਖੀਏ ਤਾਂ ਮੌਨਸੂਨ ਦੀ ਬਾਰਿਸ਼ ਇਸ ਵਾਰੀ ਨਾਰਮਲ ਤੋਂ ਕਾਫੀ ਉੱਪਰ ਆਬਜ਼ਰਵ ਕੀਤੀ ਗਈ ਹੈ।
ਅ, ਜੇ ਅਸੀਂ ਟੋਟਲ ਮੌਨਸੂਨ ਦੀ ਬਾਰਿਸ਼ ਦੇਖੀਏ ਤਾਂ ਲੁਧਿਆਣਾ ਦੇ ਵਿੱਚ ਛੇ ਸੌ ਮਿਲੀਮੀਟਰ ਮੌਨਸੂਨ ਦੀ ਬਾਰਿਸ਼ ਹੁੰਦੀ ਹੈ, ਪਰ ਇਸ ਵਾਰੀ ਜੂਨ ਤੋਂ ਲੈ ਕੇ ਹੁਣ ਤੱਕ ਅੱਠ ਸੌ ਪੰਤਾਲੀ ਮਿਲੀਮੀਟਰ ਬਾਰਿਸ਼ ਜਿਹੜੀ ਆਲਰੇਡੀ ਹੋ ਚੁੱਕੀ ਹੈ।
ਜੀ, ਤਾਂ ਮੈਮ, ਕਿੰਨੇ ਪਰਸੈਂਟ ਬਾਰਿਸ਼ ਜਿਹੜੀ ਹੈ ਉਹ ਵੱਧ ਹੋਈ ਹੈ ਖਾਸ ਕਰਕੇ, ਤੇ ਕਿਹੜੇ ਕਿਹੜੇ ਮਹੀਨੇ ਦੇ ਵਿੱਚ ਜ਼ਿਆਦਾ ਬਾਰਿਸ਼ ਜਿਹੜੀ ਐਵਰੇਜ ਨਾਲੋਂ ਜ਼ਿਆਦਾ ਹੋਈ ਹੈ?
ਅ, ਜੀ, ਸਾਰੇ ਮਹੀਨਿਆਂ ਦੇ ਵਿੱਚ ਹੀ ਜਿਹੜੀ ਐਵਰੇਜ ਤੋਂ ਜ਼ਿਆਦਾ ਬਾਰਿਸ਼ ਆਬਜ਼ਰਵ ਕੀਤੀ ਗਈ ਹੈ। ਜਿਵੇਂ ਜੂਨ ਮਹੀਨੇ ਦੀ ਲੁਧਿਆਣਾ ਦੀ ਨਾਰਮਲ ਬਾਰਿਸ਼ ਬਿਆਸੀ ਪੁਆਇੰਟ ਅੱਠ ਮਿਲੀਮੀਟਰ ਹੈ ਔਰ ਇਸ ਵਾਰੀ ਇੱਕ ਸੌ ਅਠਾਈ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ ਜੁਲਾਈ ਮਹੀਨੇ ਦੀ ਨਾਰਮਲ ਬਾਰਿਸ਼ ਦੋ ਸੌ ਵੀਹ ਪੁਆਇੰਟ ਚਾਰ ਮਿਲੀਮੀਟਰ ਹੈ ਔਰ ਇਸ ਵਾਰੀ ਦੋ ਸੌ ਸੱਠ ਪੁਆਇੰਟ ਨੌਂ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਅਗਸਤ ਦੀ ਨਾਰਮਲ ਬਾਰਿਸ਼ ਇੱਕ ਸੌ ਨੱਬੇ ਪੁਆਇੰਟ ਤਿੰਨ ਮਿਲੀਮੀਟਰ ਹੈ ਔਰ ਇਸ ਵਾਰੀ ਤਿੰਨ ਸੌ ਚੌਦਾਂ ਪੁਆਇੰਟ ਛੇ ਮਿਲੀਮੀਟਰ ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ ਸੈਪਟੈਂਬਰ ਦੀ ਨਾਰਮਲ ਬਾਰਿਸ਼ ਇੱਕ ਸੌ ਛੇ ਪੁਆਇੰਟ ਦੋ ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ ਅ, ਅਸੀਂ ਕਹਿ ਸਕਦੇ ਹਾਂ ਕਿ ਸੈਪਟੈਂਬਰ ਦੇ ਪਹਿਲੇ ਹਫਤੇ ਵਿੱਚ ਹੀ ਇੱਕ ਸੌ ਇਕਤਾਲੀ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਜਾ ਚੁੱਕੀ ਹੈ। ਸੋ ਟੋਟਲ ਜੇ ਅਸੀਂ ਦੇਖੀਏ ਤਾਂ ਨਾਰਮਲ ਬਾਰਿਸ਼ ਲਗਭਗ ਛੇ ਸੌ ਮਿਲੀਮੀਟਰ ਲੁਧਿਆਣੇ ਦੀ ਮੌਨਸੂਨ ਸੀਜ਼ਨ ਦੀ ਹੈ ਚਾਰ ਮਹੀਨਿਆਂ ਦੀ, ਪਰ ਇਸ ਵਾਰੀ ਹੁਣ ਤੱਕ ਅੱਠ ਸੌ ਪੰਤਾਲੀ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਜਾ ਚੁੱਕੀ ਹੈ।
ਮੈਮ, ਲੱਗਦਾ ਕਿ ਜਿੱਦਾਂ ਪੰਜਾਬ ਦੇ ਕੁਝ ਹਿੱਸਿਆਂ 'ਚ ਬਹੁਤ ਘੱਟ ਬਾਰਿਸ਼ ਹੋਈ ਹੈ, ਪਰ ਕਿਤੇ ਕਿਤੇ ਕਾਫੀ ਜਿਹੜੀ ਹੈ ਉਹ ਵਾਈਡ ਸਪਰੈਡ ਬਾਰਿਸ਼ ਹੋਈ ਹੈ। ਸੋ ਲੱਗਦਾ ਕਿ ਕਿਸ ਤਰ੍ਹਾਂ ਜਿਹੜੀ ਗਲੋਬਲ ਵਾਰਮਿੰਗ ਹੈ, ਜਿਹੜਾ ਕਲਾਈਮੇਟ ਚੇਂਜ ਹੈ, ਉਸਦਾ ਅਸਰ ਹੁਣ ਵੇਖਣ ਨੂੰ ਮਿਲ ਰਿਹਾ ਹੈ। ਇੱਕਦਮ ਵਾਈਡ ਸਪਰੈਡ ਬਾਰਿਸ਼ ਹੁੰਦੀ ਹੈ, ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਬਾਰਿਸ਼ ਹੁੰਦੀ ਰਹਿੰਦੀ ਹੈ। ਸੋ ਲੱਗਦਾ ਉਸ ਕਰਕੇ ਵੀ ਜਿਹੜੇ ਅ, ਇਸ ਤਰ੍ਹਾਂ ਐਵਰੇਜ ਨਾਲੋਂ ਜ਼ਿਆਦਾ ਅ, ਬਾਰਿਸ਼ ਹੋਣ ਦੀ ਜਿਹੜੇ ਅਨੁਮਾਨ ਲੱਗਦੇ ਨੇ ਹੁਣ।
ਅ, ਜੀ, ਗਲੋਬਲ ਵਾਰਮਿੰਗ ਔਰ ਕਲਾਈਮੇਟ ਚੇਂਜ ਦਾ ਜਿਹੜਾ ਅਸਰ ਸਾਨੂੰ ਹਰ ਤਰ੍ਹਾਂ ਹੀ ਜਿਹੜਾ ਮੌਸਮ ਤੇ ਦੇਖਣ ਨੂੰ ਮਿਲ ਰਿਹਾ, ਔਰ ਜੇ ਮੌਨਸੂਨ ਸਿਸਟਮ ਦੀ ਗੱਲ ਕਰੀਏ ਤਾਂ ਇਹਦੇ ਤੇ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ ਔਰ ਹਰ ਸਾਲ ਹੀ ਸਾਨੂੰ ਇੱਕ ਡਿਫਰੈਂਟ ਪੈਟਰਨ ਜਿਹੜਾ ਮੌਨਸੂਨ ਬਾਰਿਸ਼ ਦਾ ਦੇਖਣ ਨੂੰ ਮਿਲਦਾ ਔਰ ਵੇਰੀਏਬਿਲਿਟੀ ਜਿਹੜੀ ਮੌਨਸੂਨ ਬਾਰਿਸ਼ ਦੇ ਵਿੱਚ ਅ, ਕਾਫੀ ਵੱਧ ਗਈ ਹੈ।
ਅਗਰ ਮੌਸਮ ਇਸ ਤਰ੍ਹਾਂ ਖੁਸ਼ਕ ਰਹਿੰਦਾ ਤਾਂ ਫਸਲਾਂ ਨੂੰ ਫਾਇਦਾ ਹੋਵੇਗਾ, ਖਾਸ ਤੌਰ 'ਤੇ ਝੋਨੇ ਦੀ ਫਸਲ ਨੂੰ, ਕਿਉਂਕਿ ਮੇਨ ਜਿਹੜੀ ਫਸਲ ਅਸੀਂ ਕਹਿੰਦੇ ਮੰਨੀ ਜਾਂਦੀ ਪੰਜਾਬ।
ਅ, ਜੀ ਬਿਲਕੁਲ, ਕਿਉਂਕਿ ਇੱਕ ਤਾਂ ਪਿਛਲੇ ਦਿਨਾਂ ਦੇ ਵਿੱਚ ਪਾਣੀ ਦੀ ਜ਼ਿਆਦਾ ਪ੍ਰੋਬਲਮ ਰਹੀ ਹੈ, ਸੋ ਮੋਇਸਚਰ ਵੀ ਕਾਫੀ ਜ਼ਿਆਦਾ ਰਿਹਾ, ਸੋ ਉਹਦੇ ਨਾਲ ਕਾਫੀ ਪ੍ਰੋਬਲਮਸ ਰਹੀਆਂ ਨੇ। ਔਰ ਸੈਕੰਡਲੀ ਕਿਉਂਕਿ ਹੁਣ ਇਹ ਖਰੀਫ ਕ੍ਰੌਪਸ ਦੇ ਅ, ਪੱਕਣ ਦਾ ਸਮਾਂ ਵੀ ਹੁਣ ਨੇੜੇ ਆ ਰਿਹਾ, ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੀ ਕ੍ਰੌਪ ਦੀ ਸਟੇਜ ਹੈ, ਇਹਦੇ ਵਾਸਤੇ ਡਰਾਈ ਵੈਦਰ ਹੋਣਾ ਵੀ ਬੜਾ ਜ਼ਰੂਰੀ ਹੈ। ਸੋ ਅਸੀਂ ਹੁਣ ਇਹੀ ਆਸ ਕਰਦੇ ਹਾਂ ਕਿ ਜਿਹੜੀਆਂ ਹੁਣ ਕਲੀਅਰ ਵੈਦਰ ਔਰ ਡਰਾਈ ਕੰਡੀਸ਼ਨਸ ਬਣੀਆਂ ਹੋਈਆਂ ਨੇ, ਇਹ ਜਿਹੜੀਆਂ ਕ੍ਰੌਪਸ ਲਈ ਵੀ ਲਾਹੇਵੰਦ ਸਿੱਧ ਹੋਣਗੀਆਂ।
ਪੰਜਾਬ ਦੇ ਵਿੱਚ ਬੀਤੇ ਦਿਨੇ ਬਾਰਿਸ਼ ਹੁੰਦੀ ਰਹੀ ਹੈ, ਹਾਲਾਂਕਿ ਅ, ਤਿੰਨ ਚਾਰ ਦਿਨ ਤੋਂ ਕਾਫੀ ਡਰਾਈ ਵੈਦਰ ਚੱਲ ਰਿਹਾ ਹੈ, ਅ, ਧੁੱਪ ਵੀ ਕਾਫੀ ਆ ਰਹੀ ਹੈ, ਤਾਪਮਾਨ ਵੀ ਕਾਫੀ ਵਧਿਆ ਹੈ। ਸੋ ਮੌਜੂਦਾ ਹਾਲਾਤ ਕੀ ਨੇ ਤੇ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਵੈਦਰ ਰਹਿਣ ਦੀ ਉਮੀਦ?
ਅ, ਜੀ, ਪਿਛਲੇ ਦੋ ਤਿੰਨ ਦਿਨ ਤੋਂ ਕਲੀਅਰ ਸਕਾਈ ਕੰਡੀਸ਼ਨਸ ਆਬਜ਼ਰਵ ਕਰ ਰਹੇ ਹਾਂ, ਉਹਦੇ ਕਰਕੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਅ, ਵਾਧਾ ਆਬਜ਼ਰਵ ਕੀਤਾ ਗਿਆ। ਅੱਜ ਦਾ ਡੇ ਟਾਈਮ ਟੈਂਪਰੇਚਰ ਤੇਤੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਛੱਬੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਅ, ਆਉਣ ਵਾਲੇ ਤਿੰਨ ਚਾਰ ਦਿਨ ਫਿਲਹਾਲ ਜ਼ਿਆਦਾ ਰੇਨਫਾਲ ਐਕਟੀਵਿਟੀ ਦੀ ਪ੍ਰੈਡਿਕਸ਼ਨ ਨਹੀਂ ਹੈ। ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਚੌਦਾਂ ਤਰੀਕ ਨੂੰ ਕੁਝ ਸੈਂਟਰਲ ਡਿਸਟ੍ਰਿਕਟਸ ਜਿਵੇਂ ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਇਹਨਾਂ ਦੇ ਵਿੱਚ ਵੀ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ, ਪਰ ਬਾਕੀ ਹਿੱਸਿਆਂ ਦੇ ਵਿੱਚ ਆਉਣ ਵਾਲੇ ਤਿੰਨ ਚਾਰ ਦਿਨ ਮੌਸਮ ਖੁਸ਼ਕ ਰਹਿਣ ਦਾ ਅਨੁਮਾਨ ਹੈ।
ਠੀਕ, ਕੋਈ ਅਲਰਟ ਤਾਂ ਨਹੀਂ ਮੈਮ ਕਿਸੇ ਤਰ੍ਹਾਂ ਦਾ ਬਾਰਿਸ਼ ਨੂੰ ਲੈ ਕੇ ਆਉਣ ਵਾਲੇ ਦਿਨਾਂ 'ਚ?
ਜੀ, ਆਉਣ ਵਾਲੇ ਤਿੰਨ ਚਾਰ ਦਿਨਾਂ ਵਾਸਤੇ ਕਿਸੇ ਵੀ ਡਿਸਟ੍ਰਿਕਟ ਵਾਸਤੇ ਆਈਐਮਡੀ ਵੱਲੋਂ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ।
ਮੈਮ, ਜਿਸ ਤਰ੍ਹਾਂ ਤਾਪਮਾਨ ਤੁਸੀਂ ਦੱਸ ਰਹੇ ਹੋ ਕਿ ਨਾਰਮਲ ਤੋਂ ਥੋੜਾ ਵਧਿਆ, ਸੋ ਲੱਗ ਰਿਹਾ ਵੀ ਜਿਸ ਤਰ੍ਹਾਂ ਅ, ਬਾਰਿਸ਼ਾਂ ਘਟੀਆਂ ਨੇ, ਹੁਣ ਨਾਰਮਲ ਹੋ ਰਿਹਾ ਵੈਦਰ, ਇਸ ਕਰਕੇ ਤਾਪਮਾਨ ਦੇ ਵਿੱਚ ਵੀ ਕੁਝ ਵਾਧਾ ਹੋ ਰਿਹਾ?
ਬਿਲਕੁਲ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਸੀ ਕਿ ਡੇ ਟਾਈਮ ਟੈਂਪਰੇਚਰ ਦੇ ਵਿੱਚ ਕਾਫੀ ਗਿਰਾਵਟ ਆਈ ਸੀ ਔਰ ਕਾਫੀ ਜਿਹੜੇ lowest day time temperature observe ਕੀਤੇ ਗਏ ਸੀ, ਪਰ ਹੁਣ day time temperature near normal ਹੋ ਗਿਆ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਰਿਕਾਰਡ ਕੀਤਾ ਗਿਆ।
ਜੀ ਮੈਮ, ਲੱਗਦਾ ਇਸ ਨਾਲ ਕਿਸਾਨਾਂ ਨੂੰ ਵੀ ਕੁਝ ਮਦਦ ਮਿਲੇਗੀ, ਅ, ਕਿਉਂਕਿ ਪਾਣੀ ਜਿੱਥੇ ਭਰਿਆ ਹੋਇਆ ਸੀ ਜ਼ਿਆਦਾ ਜਾਂ ਜਿੱਥੇ ਦਿੱਕਤ ਆ ਰਹੀ ਸੀਗੀ, ਥੋੜਾ ਜਿਹਾ ਡਰਾਈ ਵੈਦਰ ਨਾਲ ਉਹਨਾਂ ਨੂੰ ਵੀ ਕੁਝ ਫਾਇਦਾ ਹੋਏਗਾ ਇਸ ਚੀਜ਼ ਦਾ, ਪਾਣੀ ਦੀ ਨਿਕਾਸੀ ਦਾ?
ਬਿਲਕੁਲ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ ਵੀ ਕਾਫੀ ਹੋਈ ਹੈ ਔਰ ਪਾਣੀ ਦੀ ਕਾਫੀ ਪ੍ਰੋਬਲਮ ਆਈ ਹੈ, ਪਰ ਹੁਣ ਜਿਹੜਾ ਵੈਦਰ ਕੰਡੀਸ਼ਨਸ ਫਿਲਹਾਲ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ, ਸੋ ਜ਼ਰੂਰ ਇਹਦੇ ਨਾਲ ਥੋੜੀ ਜੀ ਸਾਰਿਆਂ ਨੂੰ ਰਾਹਤ ਮਿਲਣ ਦੀ ਉਮੀਦ ਹੈ।
ਜੀ ਮੈਮ, ਇਸ ਵਾਰ ਅ, ਹਾਲਾਂਕਿ ਸਤਾਰਾਂ ਅਠਾਰਾਂ ਸਤੰਬਰ ਤੱਕ ਪੰਜਾਬ 'ਚ ਮੌਨਸੂਨ ਐਕਟਿਵ ਰਹਿੰਦਾ ਹੈ, ਸੋ ਹਾਲੇ ਵੀ ਕੁਝ ਦਿਨ ਐਕਟਿਵ ਰਹਿਣ ਦੀ ਉਮੀਦ ਹੈਗੀ ਹੈ ਤੇ ਅ, ਕਦੋਂ ਤੱਕ ਲੱਗਦਾ ਕਿ ਮੌਨਸੂਨ ਦੀ ਵਾਪਸੀ ਹੋ ਸਕਦੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੈਡਿਕਸ਼ਨ ਆਈ ਹੈ ਪ੍ਰੀ ਜਿਹੜੀ ਹੈ ਉਹਦੇ ਬਾਰੇ ਥੋੜ੍ਹਾ?
ਜੀ, ਹਰ ਸਾਲ ਮੌਨਸੂਨ ਦੀ ਪ੍ਰੈਡਿਕਸ਼ਨ ਜਿਹੜੀ ਆਈਐਮਡੀ ਵੱਲੋਂ ਕੀਤੀ ਜਾਂਦੀ ਹੈ, ਸਿਨੋਪਟਿਕ ਸਿਚੁਏਸ਼ਨਸ ਦੇ ਬੇਸ ਤੇ ਹੀ ਜਿਹੜੀ ਮੌਨਸੂਨ ਦੀ ਵਿਦਡਰਾਅਲ ਡਿਕਲੇਅਰ ਕੀਤੀ ਜਾਂਦੀ ਹੈ, ਪਰ ਫਿਲਹਾਲ ਹਲੇ ਕੁਝ ਦਿਨ ਲੱਗਦਾ ਕਿ ਮੌਨਸੂਨ ਸਿਸਟਮ ਐਕਟਿਵ ਰਹੇਗਾ। ਔਰ ਜੇ ਅਸੀਂ ਬਾਰਿਸ਼ ਵੀ ਦੇਖੀਏ ਤਾਂ ਮੌਨਸੂਨ ਦੀ ਬਾਰਿਸ਼ ਇਸ ਵਾਰੀ ਨਾਰਮਲ ਤੋਂ ਕਾਫੀ ਉੱਪਰ ਆਬਜ਼ਰਵ ਕੀਤੀ ਗਈ ਹੈ। ਜੇ ਅਸੀਂ ਟੋਟਲ ਮੌਨਸੂਨ ਦੀ ਬਾਰਿਸ਼ ਦੇਖੀਏ ਤਾਂ ਲੁਧਿਆਣਾ ਦੇ ਵਿੱਚ ਛੇ ਸੌ ਮਿਲੀਮੀਟਰ ਮੌਨਸੂਨ ਦੀ ਬਾਰਿਸ਼ ਹੁੰਦੀ ਹੈ, ਪਰ ਇਸ ਵਾਰੀ ਜੂਨ ਤੋਂ ਲੈ ਕੇ ਹੁਣ ਤੱਕ ਅੱਠ ਸੌ ਪੰਤਾਲੀ ਮਿਲੀਮੀਟਰ ਬਾਰਿਸ਼ ਜਿਹੜੀ ਆਲਰੇਡੀ ਹੋ ਚੁੱਕੀ ਹੈ।
ਜੀ, ਤਾਂ ਮੈਮ ਕਿੰਨੇ ਪਰਸੈਂਟ ਬਾਰਿਸ਼ ਜਿਹੜੀ ਹੈ ਉਹ ਵੱਧ ਹੋਈ ਹੈ ਖਾਸ ਕਰਕੇ ਤੇ ਕਿਹੜੇ ਕਿਹੜੇ ਮਹੀਨੇ ਦੇ ਵਿੱਚ ਜ਼ਿਆਦਾ ਬਾਰਿਸ਼ ਜਿਹੜੀ ਐਵਰੇਜ ਨਾਲੋਂ ਜ਼ਿਆਦਾ ਹੋਈ ਹੈ?
ਜੀ, ਸਾਰੇ ਮਹੀਨਿਆਂ ਦੇ ਵਿੱਚ ਹੀ ਜਿਹੜੀ ਐਵਰੇਜ ਤੋਂ ਜ਼ਿਆਦਾ ਬਾਰਿਸ਼ ਆਬਜ਼ਰਵ ਕੀਤੀ ਗਈ ਹੈ। ਜਿਵੇਂ ਜੂਨ ਮਹੀਨੇ ਦੀ ਲੁਧਿਆਣਾ ਦੀ ਨਾਰਮਲ ਬਾਰਿਸ਼ ਬਿਆਸੀ ਪੁਆਇੰਟ ਅੱਠ ਮਿਲੀਮੀਟਰ ਹੈ ਔਰ ਇਸ ਵਾਰੀ ਇੱਕ ਸੌ ਅਠਾਈ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ ਜੁਲਾਈ ਮਹੀਨੇ ਦੀ ਨਾਰਮਲ ਬਾਰਿਸ਼ ਦੋ ਸੌ ਵੀਹ ਪੁਆਇੰਟ ਚਾਰ ਮਿਲੀਮੀਟਰ ਹੈ ਔਰ ਇਸ ਵਾਰੀ ਦੋ ਸੌ ਸੱਠ ਪੁਆਇੰਟ ਨੌ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਅਗਸਤ ਦੀ ਨਾਰਮਲ ਬਾਰਿਸ਼ ਇੱਕ ਸੌ ਨੱਬੇ ਪੁਆਇੰਟ ਤਿੰਨ ਮਿਲੀਮੀਟਰ ਹੈ ਔਰ ਇਸ ਵਾਰੀ ਤਿੰਨ ਸੌ ਚੌਦਾਂ ਪੁਆਇੰਟ ਛੇ ਮਿਲੀਮੀਟਰ ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ ਸੈਪਟੈਂਬਰ ਦੀ ਨਾਰਮਲ ਬਾਰਿਸ਼ ਇੱਕ ਸੌ ਛੇ ਪੁਆਇੰਟ ਦੋ ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ ਅਸੀਂ ਕਹਿ ਸਕਦੇ ਹਾਂ ਕਿ ਸੈਪਟੈਂਬਰ ਦੇ ਪਹਿਲੇ ਹਫਤੇ ਵਿੱਚ ਹੀ ਇੱਕ ਸੌ ਇਕਤਾਲੀ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਜਾ ਚੁੱਕੀ ਹੈ। ਸੋ ਟੋਟਲ ਜੇ ਅਸੀਂ ਦੇਖੀਏ ਤਾਂ ਨਾਰਮਲ ਬਾਰਿਸ਼ ਲਗਭਗ ਛੇ ਸੌ ਮਿਲੀਮੀਟਰ ਲੁਧਿਆਣੇ ਦੀ ਮੌਨਸੂਨ ਸੀਜ਼ਨ ਦੀ ਹੈ ਚਾਰ ਮਹੀਨਿਆਂ ਦੀ, ਪਰ ਇਸ ਵਾਰੀ ਹੁਣ ਤੱਕ ਅੱਠ ਸੌ ਪੰਤਾਲੀ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਜਾ ਚੁੱਕੀ ਹੈ।
ਮੈਮ, ਲੱਗਦਾ ਕਿ ਜਿੱਦਾਂ ਪੰਜਾਬ ਦੇ ਕੁਝ ਹਿੱਸਿਆਂ 'ਚ ਬਹੁਤ ਘੱਟ ਬਾਰਿਸ਼ ਹੋਈ ਹੈ, ਪਰ ਕਿਤੇ ਕਿਤੇ ਕਾਫੀ ਜਿਹੜੀ ਹੈ ਉਹ ਵਾਈਡ ਸਪਰੈਡ ਬਾਰਿਸ਼ ਹੋਈ ਹੈ, ਸੋ ਲੱਗਦਾ ਕਿ ਕਿਸ ਤਰ੍ਹਾਂ ਜਿਹੜੀ ਗਲੋਬਲ ਵਾਰਮਿੰਗ ਹੈ, ਜਿਹੜਾ ਕਲਾਈਮੇਟ ਚੇਂਜ ਹੈ, ਉਸਦਾ ਅਸਰ ਹੁਣ ਵੇਖਣ ਨੂੰ ਮਿਲ ਰਿਹਾ ਹੈ। ਇੱਕਦਮ ਵਾਈਡ ਸਪਰੈਡ ਬਾਰਿਸ਼ ਹੁੰਦੀ ਹੈ, ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਬਾਰਿਸ਼ ਹੁੰਦੀ ਰਹਿੰਦੀ ਹੈ, ਸੋ ਲੱਗਦਾ ਉਸ ਕਰਕੇ ਵੀ ਜਿਹੜੇ ਇਸ ਤਰ੍ਹਾਂ ਐਵਰੇਜ ਨਾਲੋਂ ਜ਼ਿਆਦਾ ਅ, ਬਾਰਿਸ਼ ਹੋਣ ਦੀ ਜਿਹੜੇ ਅਨੁਮਾਨ ਲੱਗਦੇ ਨੇ
ਅ, ਜੀ, ਗਲੋਬਲ ਵਾਰਮਿੰਗ ਔਰ ਕਲਾਈਮੇਟ ਚੇਂਜ ਦਾ ਜਿਹੜਾ ਅਸਰ ਸਾਨੂੰ ਹਰ ਤਰ੍ਹਾਂ ਹੀ ਜਿਹੜਾ ਮੌਸਮ ਤੇ ਦੇਖਣ ਨੂੰ ਮਿਲ ਰਿਹਾ, ਔਰ ਜੇ ਮੌਨਸੂਨ ਸਿਸਟਮ ਦੀ ਗੱਲ ਕਰੀਏ ਤਾਂ ਇਹਦੇ ਤੇ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ, ਔਰ ਹਰ ਸਾਲ ਹੀ ਸਾਨੂੰ ਇੱਕ ਡਿਫਰੈਂਟ ਪੈਟਰਨ ਜਿਹੜਾ ਮੌਨਸੂਨ ਬਾਰਿਸ਼ ਦਾ ਦੇਖਣ ਨੂੰ ਮਿਲਦਾ, ਔਰ ਵੇਰੀਏਬਿਲਿਟੀ ਜਿਹੜੀ ਮੌਨਸੂਨ ਬਾਰਿਸ਼ ਦੇ ਵਿੱਚ ਅ, ਕਾਫੀ ਵੱਧ ਗਈ ਹੈ।
ਅਗਰ ਮੌਸਮ ਇਸ ਤਰ੍ਹਾਂ ਖੁਸ਼ਕ ਰਹਿੰਦਾ ਤਾਂ ਫਸਲਾਂ ਨੂੰ ਫਾਇਦਾ ਹੋਵੇਗਾ, ਖਾਸ ਤੌਰ ਤੇ ਝੋਨੇ ਦੀ ਫਸਲ ਨੂੰ, ਕਿਉਂਕਿ ਮੇਨ ਜਿਹੜੀ ਫਸਲ ਅਸੀਂ ਕਹਿੰਦੇ ਮੰਨੀ ਜਾਂਦੀ ਪੰਜਾਬ 'ਚ।
ਅ, ਜੀ ਬਿਲਕੁਲ, ਕਿਉਂਕਿ ਇੱਕ ਤਾਂ ਪਿਛਲੇ ਦਿਨਾਂ ਦੇ ਵਿੱਚ ਪਾਣੀ ਦੀ ਜ਼ਿਆਦਾ ਪ੍ਰੋਬਲਮ ਰਹੀ ਹੈ, ਸੋ ਮੋਇਸਚਰ ਵੀ ਕਾਫੀ ਜ਼ਿਆਦਾ ਰਿਹਾ, ਸੋ ਉਹਦੇ ਨਾਲ ਕਾਫੀ ਪ੍ਰੋਬਲਮਸ ਰਹੀਆਂ ਨੇ। ਔਰ ਸੈਕੰਡਲੀ ਕਿਉਂਕਿ ਹੁਣ ਇਹ ਖਰੀਫ ਕ੍ਰੌਪਸ ਦੇ ਅ, ਪੱਕਣ ਦਾ ਸਮਾਂ ਵੀ ਹੁਣ ਨੇੜੇ ਆ ਰਿਹਾ, ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੀ ਕ੍ਰੌਪ ਦੀ ਸਟੇਜ ਹੈ, ਇਹਦੇ ਵਾਸਤੇ ਡਰਾਈ ਵੈਦਰ ਹੋਣਾ ਵੀ ਬੜਾ ਜ਼ਰੂਰੀ ਹੈ। ਸੋ ਅਸੀਂ ਹੁਣ ਇਹੀ ਆਸ ਕਰਦੇ ਹਾਂ ਕਿ ਜਿਹੜੀਆਂ ਹੁਣ ਕਲੀਅਰ ਵੈਦਰ ਔਰ ਡਰਾਈ ਕੰਡੀਸ਼ਨਸ ਬਣੀਆਂ ਹੋਈਆਂ ਨੇ, ਇਹ ਜਿਹੜੀਆਂ ਕ੍ਰੌਪਸ ਲਈ ਵੀ ਲਾਹੇਵੰਦ ਸਿੱਧ ਹੋਣਗੀਆਂ।